ਕਿੱਦਾਂ ਦਾ ਲੱਗਦਾ ਕਿ ਜਦੋਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਮੈਸੇਜ ਆਉਂਦਾ ਹੈ ਕਿ ਤੁਹਾਨੂੰ ਸਟੇਟ ਅਵਾਰਡ ਵੀ ਮਿਲ ਰਿਹਾ ਹੈ, ਉਦੋਂ ਕਿੱਦਾਂ ਦਾ ਲੱਗਦਾ ਹੈ?
ਇੱਕਦਮ ਮਤਲਬ ਬੜਾ ਸ਼ੌਕ, ਇੱਕਦਮ ਐਕਸਾਈਟਮੈਂਟ ਫੀਲ ਹੁੰਦੀ ਆ ਕਿ ਮਤਲਬ ਮੈਂ ਇੰਨਾ ਕੈਪੇਬਲ ਆ ਕਿ ਮੈਨੂੰ ਹੁਣ ਸਟੇਟ ਅਵਾਰਡ ਮਿਲ ਰਿਹਾ, ਮੈਨੂੰ ਇੱਕ ਸਟੇਟ ਦਾ ਮਤਲਬ ਇੱਕ ਮੈਂ ਨੋਨ ਪਰਸਨੈਲਿਟੀ ਹੋ ਗਈ।
ਅਕਸਰ ਫਿਰ ਕੀ ਐਕਚੁਅਲੀ ਕੀ ਹੁੰਦਾ ਕਿ ਜ਼ਿਆਦਾਤਰ ਦੇਖਿਆ ਗਿਆ ਕਿ ਬੱਚਿਆਂ ਨੂੰ ਰਹਿੰਦਾ ਕਿ ਜਿਹੜੇ ਬੂਟੇ ਅਸੀਂ ਲਗਾਈਏ ਕਿੱਥੇ, ਕਿਉਂਕਿ ਪਾਰਕ ਦੇ ਵਿੱਚ ਤਾਂ ਪਹਿਲਾਂ ਹੀ ਬੜੇ ਬੂਟੇ ਲੱਗੇ ਆ।
ਐਕਚੁਅਲੀ ਮੈਂ ਨਾ ਪਹਿਲਾਂ ਜਦੋਂ ਕਰੋਨਾ ਸੀ, ਜਦੋਂ ਸਕੂਲ ਬੰਦ ਸੀ, ਫਿਰ ਤਾਂ ਮੈਂ ਮਤਲਬ ਹਰ ਰੋਜ਼ ਹੀ ਆਉਂਦੀ ਰਹਿੰਦੀ ਸੀ ਆਲਮੋਸਟ ਕਿ ਮਤਲਬ ਪਾਣੀ ਦੇਣ ਜਾਂ ਉਹਨਾਂ ਨੂੰ ਦੇਖਣ ਕਿ ਮਤਲਬ ਕਿੰਨੀ ਗਰੋਥ ਹੋ ਰਹੀ ਹੈ।
ਇਦਾਂ ਦਾ ਇਹ ਕਨਸੈਪਟ ਕੀ ਕਰਦੇ ਹੋ ਤੁਸੀਂ ਉਹਨਾਂ ਜਦੋਂ ਬੱਚੇ ਬੂਟੇ ਲਗਾਉਂਦੇ ਆ, ਉਹ ਕਿਤੇ ਵੀ ਲਗਾਉਂਦੇ ਆ ਜਾਂ ਤੁਹਾਡੇ ਨੇੜੇ ਨੇੜੇ ਏਰੀਆ ਦੇ ਵਿੱਚ ਲਗਾਉਂਦੇ ਆ ਜਾਂ ਕਿੱਥੇ?
ਉਹ ਜ਼ਿਆਦਾਤਰ ਆਪਣੇ ਘਰ 'ਚ ਲਗਾਉਂਦੇ ਆ, ਆਪਣੇ ਘਰਾਂ ਦੇ ਬਾਹਰ ਲਗਾਉਂਦੇ ਆ, ਮਤਲਬ ਉੱਥੇ ਲਗਾਉਂਦੇ ਜਿੱਥੇ ਉਹ ਟੇਕ ਕੇਅਰ ਕਰ ਸਕਣ। ਤੇ ਮੈਂ ਵੀ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਕਿਤੇ ਮਤਲਬ ਐਵੇਂ ਜਗ੍ਹਾ ਲਗਾਓ ਜਿੱਥੇ ਤੁਸੀਂ ਟੇਕ ਕੇਅਰ ਕਰ ਸਕੋ। ਮੈਂ ਆਪਣਾ ਬੈਸਟ ਟਰਾਈ ਕਰਾਂਗੀ ਕਿ ਮਤਲਬ ਮੈਂ ਆਪਣੀ ਸਟੱਡੀਜ਼ ਨਾਲ ਜੋ ਮਤਲਬ ਆਪਣੇ ਇੱਕ enviornment ਹੈਗਾ, ਉਹ ਵੀ ਮਤਲਬ ਆਪਣੇ ਇੱਕ ਹਿੱਸਾ ਹੀ, ਉਹਨੂੰ ਬਹੁਤ ਜ਼ਰੂਰੀ ਹੈ ਉਹਨੂੰ ਪ੍ਰੋਟੈਕਟ ਕਰਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ host Punjab TV ਤੇ ਮੈਂ ਹਾਂ ਅਰਵਿੰਦਰ ਸਿੰਘ। ਅੱਜ ਅਸੀਂ ਪ੍ਰੋਗਰਾਮ ਇੱਕ ਖਾਸ ਸ਼ਖਸੀਅਤ ਦੇ ਵਿੱਚ ਅਜਿਹੀ ਬੱਚੀ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਕੁਝ ਕੁਝ ਵੱਖਰਾ ਕੀਤਾ ਹੈ। ਜੇਕਰ ਅਸੀਂ ਉਹਦੀ ਗੱਲ ਕਰੀਏ ਤਾਂ ਉਹਦਾ ਨਾਮ nature love ekam, ਉਹਦਾ ਨਾਮ ਏਕਮ ਹੈ, ਪਰ ਉਹ ਕੁਦਰਤ ਦੇ ਨਾਲ ਬੜਾ ਪਿਆਰ ਕਰਦੀ ਹੈ, ਬੂਟਿਆਂ ਦੇ ਨਾਲ ਬੜਾ ਪਿਆਰ ਕਰਦੀ ਹੈ, ਇਸ ਕਰਕੇ ਉਹਨੂੰ nature love ekam ਕਿਹਾ ਜਾਂਦਾ ਹੈ। ਇੱਥੋਂ ਤੱਕ ਕਿ ਕੁਝ ਸਮਾਂ ਪਹਿਲਾਂ ਡੀਸੀ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਫੋਟੋ ਹੈ ਆਪਣੇ ਦਫ਼ਤਰ ਦੇ ਬਾਹਰ ਜਿਹੜਾ ਵਾਲ ਆਫ ਫੇਮ ਬਣਿਆ ਉੱਥੇ ਵੀ ਲਗਵਾਈ, ਤੇ ਇਸ ਤੋਂ ਇਲਾਵਾ ਉਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ। ਪਰ ਇਹ ਸਾਰੀਆਂ ਗੱਲਾਂ ਉਸ ਬੱਚੀ ਤੋਂ ਹੀ ਜਾਣਾਂਗੇ, ਆਓ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
nature love ekam ਹਨਾ?
ਹਾਂਜੀ।
ਏਕਮ ਤੁਹਾਡਾ ਨਾਮ ਹੈ?
ਹਾਂਜੀ।
ਤੇ ਸਭ ਤੋਂ ਪਹਿਲਾਂ ਦੱਸੋ ਕਿ ਤੁਸੀਂ ਕੀ ਸਟੱਡੀ ਕਰ ਰਹੇ ਹੋ?
ਮੈਂ 6th ਵਿੱਚ ਹਾਂ।
ਓਕੇ।
ਤੇ ਮਤਲਬ ਹੁਣ ਤੱਕ ਫਸਟ ਆ ਰਹੀ ਹਾਂ Bhupinder International Public School.
Very good. ਅੱਛਾ, ਮੈਨੂੰ ਇਹ ਸਵਾਲ ਦੱਸੋ ਕਿ ਤੁਸੀਂ ਸਭ ਤੋਂ ਪਹਿਲਾਂ ਇਸ ਨਾਲ ਬੂਟਿਆਂ ਨਾਲ ਪਿਆਰ ਕਿਵੇਂ ਹੋਇਆ, ਕਿੱਥੋਂ ਸ਼ੁਰੂਆਤ ਹੋਈ ਹੈ?
ਵੈਸੇ ਤਾਂ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ, ਜਿਵੇਂ ਸੀਡਸ ਨੂੰ ਗਰੋ ਕਰਦੇ, ਜਿਵੇਂ EVS ਪੜ੍ਹਦੇ ਸੀਗੇ। ਲੇਕਿਨ ਜਦ ਕਰੋਨਾ ਆਇਆ ਤਾਂ ਨਾ ਮੈਨੂੰ ਫਿਰ ਹੋਇਆ ਕਿ ਮੈਂ ਜਿਵੇਂ ਨਿਊਜ਼ ਤੇ ਆਉਂਦਾ ਸੀਗਾ ਕਿ ਇੱਕ ਨਾ ਬਲੈਕ ਫੰਗਸ ਨਵੀਂ ਬਿਮਾਰੀ ਸ਼ੁਰੂ ਹੋ ਗਈ ਸੀਗੀ ਉਹਦੇ ਕਰਕੇ, ਆਰਟੀਫਿਸ਼ਲ oxygen ਕਰਕੇ। ਤਾਂ ਫਿਰ ਮੈਂ ਆਪਣੇ ਪੇਰੈਂਟਸ ਨੂੰ, ਆਪਣੇ ਪਾਪਾ ਨੂੰ ਪੁੱਛਿਆ ਕਿ ਇਹ ਕਿਆ ਹੈਗੀ ਮਤਲਬ ਇਹ ਨਵੀਂ ਚੀਜ਼। ਤਾਂ ਉਹ ਕਹਿੰਦੇ ਕਿ ਮਤਲਬ ਇਹ ਇੱਕ ਬਿਮਾਰੀ ਆਰਟੀਫਿਸ਼ਲ oxygen ਨਾਲ ਹੁੰਦੀ ਆ। ਤਾਂ ਫਿਰ ਮੈਂ ਕਿਹਾ ਕਿ oxygen ਪਲਾਂਟਸ ਤੋਂ ਆਉਂਦੀ ਆ, ਤਾਂ ਆਪਾਂ ਕਿਉਂ ਨਾ ਉਸ ਆਰਟੀਫਿਸ਼ਲ oxygen ਨੂੰ ਓਰੀਜਨਲ ਜਾਂ ਜੋ ਅਸਲੀ oxygen ਹੈ ਉਸ ਨਾਲ ਆਪਾਂ ਮਤਲਬ ਕਿ ਰੀਪਲੇਸ ਕਰੀਏ। ਤੇ ਫਿਰ ਮੈਨੂੰ ਬਸ ਉੱਥੇ ਹੀ ਸ਼ੌਂਕ ਜਾਗਿਆ ਕਿ ਬਸ ਮੈਂ ਬੂਟੇ ਲਗਾਣੇ ਆ।
ਕਿਹੜੀ ਕਲਾਸ ਸੀ ਉਦੋਂ ਪੜ੍ਹਦੇ ਸੀ ਜਦੋਂ ਉਹਦੇ ਵਿੱਚ ਤੁਹਾਨੂੰ ਬੂਟੇ ਲਗਾਉਣ ਲਈ ਸ਼ੌਂਕ ਜਾਗਿਆ?
ਮੈਂ ਤੁਸੀਂ ਕਹਿ ਲਓ ਦੂਜੀ ਤੀਜੀ ਵਿੱਚ ਪੜ੍ਹਦੀ ਹਾਂ।
ਜੀ, ਮੈਂ ਗੱਲ ਕਹਿਣੀ ਚਾਹਾਂਗਾ ਇੱਥੇ ਦਰਸ਼ਕਾਂ ਨੂੰ ਕਿ ਜਿਸ ਉਮਰੇ ਬੱਚਿਆਂ ਨੂੰ ਵੀਡੀਓ ਗੇਮ ਨਾਲ ਪਿਆਰ ਹੁੰਦਾ ਹੈ ਜਾਂ ਕੁਝ ਅਜਿਹੀਆਂ ਚੀਜ਼ਾਂ ਨਾਲ ਪਿਆਰ ਹੁੰਦਾ ਹੈ ਕਿ ਉਹ ਘਰੇ ਬੈਠ ਕੇ ਉਹਨਾਂ ਦਾ ਟਾਈਮ ਪਾਸ ਹੋਵੇ ਜਾਂ ਕਾਰਟੂਨ, ਉਸ ਵਕਤ ਉਸ ਬੱਚੀ ਨੇ ਜਿਹੜੀ ਹੈ, ਇਸ ਏਕਮ ਨੇ ਬੂਟਿਆਂ ਨਾਲ ਪਿਆਰ ਕੀਤਾ, ਕੁਦਰਤ ਨਾਲ ਪਿਆਰ ਕੀਤਾ। ਮੇਰਾ ਅਗਲਾ ਸਵਾਲ ਏਕਮ ਇਹ ਹੈ ਕਿ ਤੁਹਾਡੀ ਫੋਟੋ ਡੀਸੀ ਮੈਮ ਨੇ, ਸਾਕਸ਼ੀ ਸਾਹਨੀ ਮੈਮ ਨੇ ਆਪਣੀ ਵਾਲ ਆਫ ਫੇਮ ਤੇ ਲਗਵਾਈ। ਕਿੱਦਾਂ ਦਾ ਐਕਸਪੀਰੀਅੰਸ ਸੀਗਾ ਉਹ, ਕਿੱਦਾਂ ਦਾ ਲੱਗਿਆ ਉਸ ਟਾਈਮ?
ਬੜਾ ਮਤਲਬ ਪ੍ਰਾਊਡ ਫੀਲ ਹੋਇਆ ਕਿ ਇੱਕ ਮਤਲਬ ਜੋ ਮਤਲਬ ਸਰਕਾਰੀ ਮਤਲਬ ਆਫਿਸ ਵਿੱਚ ਮਤਲਬ ਮੇਰੀ ਫੋਟੋ ਲੱਗ ਰਹੀ, ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਉਸ ਟਾਈਮ।
ਤੁਹਾਡੇ ਤੋਂ ਇਲਾਵਾ ਹੋਰ ਨਾਲ ਦੇ ਬੱਚੇ ਲੱਗਿਆ ਕਿ ਉਹ ਕਰਦੇ ਨੇ? ਤੁਹਾਨੂੰ ਲੱਗਦਾ ਕਿ ਆਪਣੇ ਆਂਢ ਗੁਆਂਢ ਵਾਲੇ ਬੱਚੇ ਵੀ ਇਹ ਚੀਜ਼ਾਂ ਕਰਦੇ ਨੇ ਜੋ ਤੁਸੀਂ ਵੱਖਰਾ ਕਰਦੇ ਹੋ?
ਮੈਂ ਮਤਲਬ ਹਾਂ, ਮਤਲਬ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਮਤਲਬ enviornment ਨੂੰ ਸੇਵ ਕਰੋ, ਇਹ ਮਤਲਬ ਤੁਹਾਡੇ ਮਤਲਬ ਹੁਣ ਨਹੀਂ ਤਾਂ ਅੱਗੇ ਜਾ ਕੇ ਜ਼ਰੂਰ ਇੱਕ ਦਿਨ ਕੰਮ ਆਏਗੀ। ਤਾਂ ਫਿਰ ਮੈਂ ਉਹਨਾਂ ਨੂੰ ਕਰ ਦਿੰਦੀ ਹਾਂ ਮੋਟੀਵੇਟ ਕਿ ਤੁਸੀਂ ਕਰੋ, ਤੇ ਉਹ ਵੀ ਕੋਸ਼ਿਸ਼ ਕਰਦਾ ਆਪਣਾ ਬੈਸਟ।
ਕਿੱਦਾਂ ਦਾ ਲੱਗਦਾ ਕਿ ਜਦੋਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਮੈਸੇਜ ਆਉਂਦਾ ਹੈ ਕਿ ਤੁਹਾਨੂੰ ਸਟੇਟ ਅਵਾਰਡ ਵੀ ਮਿਲ ਰਿਹਾ ਹੈ, ਉਦੋਂ ਕਿੱਦਾਂ ਦਾ ਲੱਗਦਾ ਹੈ?
ਇੱਕਦਮ ਮਤਲਬ ਬੜਾ ਸ਼ੌਕਡ, ਇੱਕਦਮ ਐਕਸਾਈਟਮੈਂਟ ਫੀਲ ਹੁੰਦੀ ਆ ਕਿ ਮਤਲਬ ਮੈਂ ਇੰਨਾ ਕੈਪੇਬਲ ਆ ਕਿ ਮੈਨੂੰ ਹੁਣ ਸਟੇਟ ਅਵਾਰਡ ਮਿਲਿਆ, ਮੈਨੂੰ ਇੱਕ ਸਟੇਟ ਦਾ ਮਤਲਬ ਇੱਕ ਮੈਂ ਨੋਨ ਪਰਸਨੈਲਿਟੀ ਹੋ ਗਈ।
ਜਦੋਂ ਤੁਸੀਂ ਪਲਾਂਟ ਲਗਾਉਂਦੇ ਹੋ, ਕਿੱਦਾਂ ਦੀ ਨੌਲੇਜ ਰੱਖਦੇ ਹੋ ਕਿ ਕਿੱਦਾਂ ਦੇ ਪਲਾਂਟ ਲਗਾਉਣੇ ਚਾਹੀਦੇ ਨੇ? ਕਿਵੇਂ ਪਤਾ ਕਿਵੇਂ ਲੱਗਦਾ? ਜਿਵੇਂ ਤੁਸੀਂ ਅਕਸਰ ਦੇਖਿਆ ਕਿ ਆਪਾਂ ਪਲਾਂਟ ਲਗਾਉਂਦੇ ਹਾਂ ਪਰ ਉਹਨਾਂ ਦੀ ਸੰਭਾਲ ਨਹੀਂ ਕਰਦੇ, ਪਰ ਮੈਂ ਦੇਖਿਆ ਕਿ ਤੁਸੀਂ ਇਸ ਰੋਡ ਦੇ ਉੱਤੇ, ਜਿਹੜੀ ਪਾਸੀ ਰੋਡ ਹੈ, ਉਹਦੇ ਉੱਤੇ ਇੱਕ ਮਿੰਨੀ ਜੰਗਲ ਵੀ ਬਣਾਇਆ। ਉਹਦੀ ਸ਼ੁਰੂਆਤ ਕਿਵੇਂ ਹੋਈ ਤੇ ਉਹਦੀ ਸੰਭਾਲ ਕਿਵੇਂ ਕਰਦੇ ਹੋ?
ਇਹ ਸ਼ੁਰੂਆਤ ਮੈंने ਇੱਕ ਨਾ ਨਮਨ ਮਲਕਨ ਜੀ ਹੈ, ਉਹ ਨਾ ਇੱਕ ਮਤਲਬ ਮੈंने ਉਹਨਾਂ ਦੇ ਕੋਲ ਗਈ ਤੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਇੰਨੀ ਜਗ੍ਹਾ ਖਾਲੀ ਪਈ ਹੈ, ਕਿ ਮੈਂ ਉੱਥੇ ਇੱਕ ਮਤਲਬ ਜੰਗਲ ਟਾਈਪ ਕੁਝ ਬਣਾ ਸਕਦੀ ਹਾਂ? ਉਹ ਕਹਿੰਦੇ ਹਾਂਜੀ, ਜ਼ਰੂਰ ਬਣਾ ਸਕਦੇ ਹੋ। ਫਿਰ ਮੈਂ ਉੱਥੇ ਫਿਰ ਮੈंने ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ। ਤੇ ਅਗਰ ਬੂਟਿਆਂ ਦੀ ਗੱਲ ਆਉਂਦੀ ਹੈ ਕਿ ਕਿਹੜੇ ਕਿਹੜੇ ਲਗਾਉਣੇ ਚਾਹੀਦੇ ਆ, ਬੂਟੇ ਐਵੇਂ ਜਿਹੇ ਲਗਾਉਣੇ ਚਾਹੀਦੇ ਆ ਕਿ ਉਹ oxygen ਦੇਣ, ਫਲ ਫਰੂਟ ਦੇਣ ਤੇ ਮਤਲਬ ਛਾਂ ਦੇਣ ਪੰਛੀਆਂ ਨੂੰ, ਤੇ ਸਭ ਤੋਂ ਵੱਡੀ ਗੱਲ ਉਹ oxygen ਜ਼ਿਆਦਾ ਦੇਣ ਤੇ ਪਾਣੀ ਘੱਟ ਲੈਣ ਤੇ ਮੈਡੀਸਿਨ ਵੱਲ ਜ਼ਿਆਦਾ ਲਗਾਉਣੇ ਚਾਹੀਦੇ।
ਇਹ ਤੇ ਸਾਰੇ ਬਾਰੇ ਫਿਰ ਨੌਲੇਜ ਕਿਵੇਂ ਮਿਲਦੀ ਹੈ ਤੁਹਾਨੂੰ?
ਇਹ ਨੌਲੇਜ ਜਿਵੇਂ ਕਦੇ ਜਿਵੇਂ ਅਗਰ ਮੇਰੇ ਫਾਦਰ ਨੂੰ ਜਾਂ ਮੇਰੇ ਪਾਪਾ ਨੂੰ ਕੁਝ ਮਤਲਬ ਵਧੀਆ ਕੁਝ ਮਿਲਦਾ ਹੈਗਾ ਨੌਲੇਜ, ਤਾਂ ਉਹ ਮੈਨੂੰ ਦੱਸਦੇ ਆ, ਮੈਂ ਉਹਨੂੰ ਪੜ੍ਹਦੀ ਹਾਂ ਜਾਂ ਮਤਲਬ ਕਦੇ ਕਦੇ ਬੁੱਕਸ ਵਗੈਰਾ ਵੀ ਪੜ੍ਹਦੀ ਹਾਂ।
ਅਕਸਰ ਫਿਰ ਐਕਚੁਅਲੀ ਕੀ ਹੁੰਦਾ ਕਿ ਜ਼ਿਆਦਾਤਰ ਦੇਖਿਆ ਗਿਆ ਕਿ ਬੱਚਿਆਂ ਨੂੰ ਰਹਿੰਦਾ ਕਿ ਜਿਹੜੇ ਬੂਟੇ ਅਸੀਂ ਲਗਾਈਏ ਕਿੱਥੇ, ਕਿਉਂਕਿ ਪਾਰਕ ਦੇ ਵਿੱਚ ਤਾਂ ਪਹਿਲਾਂ ਹੀ ਬੜੇ ਬੂਟੇ ਲੱਗੇ ਆ। ਤੁਸੀਂ ਪ੍ਰੋਪਰ ਉਹਦਾ ਜੰਗਲ ਹੈ ਮੇਨਟੇਨ ਕਰਤਾ, ਤੁਹਾਨੂੰ ਦਿੱਕਤ ਨਹੀਂ ਆਈ? ਕਿਉਂਕਿ ਅਕਸਰ ਜ਼ਿਆਦਾਤਰ ਦੇਖਿਆ ਗਿਆ ਕਿ ਜੇ ਥੋੜੀ ਥਾਂ ਤੇ ਲੱਗਦੇ ਆ, ਫਿਰ ਆਪਾਂ ਉਹਨੂੰ ਸੰਭਾਲ ਨਹੀਂ ਕਰਦੇ। ਅਕਸਰ ਇਹ ਬੜੀ ਦਿੱਕਤ ਆਉਂਦੀ ਹੈ ਕਿ ਬਾਅਦ ਚ ਬੱਚੇ ਸੰਭਾਲ ਨਹੀਂ ਕਰਦੇ, ਜਾਂ ਕੋਈ ਵੀ ਸਾਡੇ ਵਰਗੇ ਵੀ ਅਸੀਂ ਬੂਟੇ ਲਗਾਉਂਦੇ ਹਾਂ, ਬਾਅਦ 'ਚ ਸਾਡੇ ਤੋਂ ਸੰਭਾਲ ਨਹੀਂ ਹੁੰਦੀ। ਤੁਸੀਂ ਤੇ ਸੰਭਾਲ ਕਿਵੇਂ ਕਰਦੇ ਹੋ? ਸਕੂਲ ਵੀ ਜਾਣਾ ਹੈ, ਟਿਊਸ਼ਨ ਵੀ ਜਾਣਾ ਹੈ, ਟਾਈਮ ਕਿਵੇਂ ਕੱਢਦੇ ਹੋ?
ਐਕਚੁਅਲੀ ਮੈਂ ਨਾ ਪਹਿਲਾਂ ਜਦੋਂ ਕਰੋਨਾ ਸੀ, ਜਦੋਂ ਸਕੂਲ ਬੰਦ ਸੀ, ਫਿਰ ਤਾਂ ਮੈਂ ਮਤਲਬ ਰੋਜ਼ ਹੀ ਆਉਂਦੀ ਰਹਿੰਦੀ ਸੀ ਆਲਮੋਸਟ ਕਿ ਮਤਲਬ ਪਾਣੀ ਦੇਣ ਜਾਂ ਉਹਨਾਂ ਨੂੰ ਦੇਖਣ ਕਿ ਮਤਲਬ ਕਿੰਨੀ ਗਰੋਥ ਹੋ ਰਹੀ ਹੈ। ਲੇਕਿਨ ਹੁਣ ਜਿਵੇਂ ਟਾਈਮ ਮਤਲਬ ਬੜਾ ਘੱਟ ਹੋ ਗਿਆ, ਹੁਣ ਐਗਜ਼ਾਮਸ ਵੀ ਸ਼ੁਰੂ ਹੁੰਦੇ, ਟੈਸਟ ਵੀ ਹੁੰਦੇ ਆ, ਤਾਂ ਮੈਂ ਪ੍ਰੈਫਰ ਕਰਦੀ ਹਾਂ ਕਿ ਸੈਟਰਡੇ ਸੰਡੇ ਨੂੰ ਹੀ ਮੈਂ ਆਉਂਦੀ ਹਾਂ ਤੇ ਸਾਰਿਆਂ ਨੂੰ ਇੱਕ ਵਾਰ ਚੈੱਕ ਕਰਕੇ ਜਾਂਦੀ ਹਾਂ। ਬਾਕੀ ਮੇਰੇ ਪੇਰੈਂਟਸ ਵੀ ਆ ਕੇ ਦੇਖਦੇ ਰਹਿੰਦੇ ਆ ਕਿ ਕਿਆ ਮਤਲਬ ਹੋ ਰਿਹਾ, ਕਿਆ ਗਰੋਥ ਹੋ ਰਹੀ ਹੈ।
ਅਕਸਰ ਜੇਕਰ ਤੁਸੀਂ ਸੰਭਾਲ ਤਾਂ ਕਰ ਲੈਂਦੇ ਹੋ, ਕੀ ਲੱਗਦਾ ਕਿ ਏਕਮ ਅੱਗੇ ਜਾ ਕੇ ਵੀ ਇਦਾਂ ਸੰਭਾਲ ਕਰ ਸਕੇ? ਕਿਉਂਕਿ ਵੱਡੀਆਂ ਜਦੋਂ ਕਲਾਸਾਂ ਹੁੰਦੀਆਂ ਨੇ ਤਾਂ ਦੇਖਣ ਦੇ ਵਿੱਚ ਆਇਆ ਕਿ 10th plus 2 ਦੇ ਵਿੱਚ ਜਾ ਕੇ ਬੱਚਿਆਂ ਨੂੰ ਮੈਡੀਕਲ, ਨਾਨ ਮੈਡੀਕਲ, ਕਮਰਸ, ਇਦਾਂ ਵੱਡੀਆਂ ਕਲਾਸਾਂ ਸ਼ੁਰੂ ਹੋ ਜਾਂਦੀਆਂ ਹੈ, ਤਾਂ ਉਦੋਂ ਕਿਵੇਂ ਸੰਭਾਲ ਏਕਮ ਕਰੂਗੀ?
ਮੈਂ ਆਪਣਾ ਬੈਸਟ ਟਰਾਈ ਕਰਾਂਗੀ ਕਿ ਮਤਲਬ ਮੈਂ ਆਪਣੀ ਸਟੱਡੀਜ਼ ਨਾਲ ਜੋ ਮਤਲਬ ਆਪਣੇ ਇੱਕ enviornment ਹੈਗਾ, ਉਹ ਵੀ ਮਤਲਬ ਆਪਣੇ ਇੱਕ ਹਿੱਸਾ ਹੀ, ਉਹਨੂੰ ਬਹੁਤ ਜ਼ਰੂਰੀ ਹੈ ਉਹਨੂੰ ਪ੍ਰੋਟੈਕਟ ਕਰਨਾ। ਮੈਂ ਆਪਣਾ ਟਾਈਮ ਕੱਢਣ ਦੀ ਕੋਸ਼ਿਸ਼ ਕਰਾਂਗੀ, ਮੈਂ ਟਰਾਈ ਕਰਾਂ ਬਚਾਉਣ ਦੀ।
ਅੱਛਾ, ਜਿਹੜੇ ਤੁਹਾਡੇ ਨਾਲ ਬੱਚੇ ਨੇ, ਜਿਹੜੇ ਕਿ ਉਹ ਦੇਖੋ, oxygen ਹਰ ਬੰਦਾ ਲੈਣਾ ਚਾਹੁੰਦਾ ਹੈ, ਪਰ ਉਹਨੂੰ oxygen ਨੂੰ ਕਿਵੇਂ ਮਿਲਦੀ ਹੈ, ਬੂਟਿਆਂ ਤੋਂ ਕਿਵੇਂ ਮਿਲਦੀ ਹੈ, ਤੁਸੀਂ ਉਹਨਾਂ ਬੱਚਿਆਂ ਨੂੰ ਮੋਟੀਵੇਟ ਕਿਵੇਂ ਕਰਦੇ ਹੋ? ਇੰਨੇ ਬੱਚਿਆਂ ਨੂੰ ਤੁਸੀਂ ਨਾਲ ਕਿਵੇਂ ਲਗਾਇਆ?
ਮੈਂ ਜਿਵੇਂ ਕਿ ਕਲਾਸ ਕੋਈ ਵੀ ਗੱਲ ਹੁੰਦੀ ਆ, ਮੈਂ ਕਹਿੰਦੀ ਆ ਕਿ ਉਂਝ ਵੀ ਮਤਲਬ ਜਦ ਮੈਨੂੰ ਲੱਗਦਾ ਕਿ ਫ੍ਰੀ ਟਾਈਮ ਹੈਗਾ, ਮੈਂ ਉਹਨਾਂ ਨੂੰ ਕਹਾਂ, ਮੈਂ ਉਹਨੂੰ ਕਹਿੰਦੀ ਹਾਂ ਕਿ ਫ੍ਰੀ ਮਤਲਬ ਜੋ ਮੈਂ ਤੁਹਾਨੂੰ ਫ੍ਰੀ ਦਿੱਤੇ ਸੀਗੇ ਜਾਂ ਬਰਥਡੇ ਜਿਵੇਂ ਮੈਂ ਦਿੱਤੇ ਸੀਗੇ, ਮੈਂ ਉਹਨਾਂ ਨੂੰ ਮਤਲਬ ਦਿੰਦੀ ਰਹਿੰਦੀ ਹਾਂ ਮੈਂ ਕੁਛ ਨਾ ਕੁਛ। ਤੇ ਮਤਲਬ ਮੈਂ ਹੁਣ ਸਰਟੀਫਿਕੇਟ ਵੀ ਜਾਂ ਅਵਾਰਡ ਵੀ ਦੇ ਕੇ ਹਟੀ ਹਾਂ ਕਿ ਜਿਨ੍ਹਾਂ ਦੇ ਮਤਲਬ ਵਧੀਆ ਹੋ ਗਏ ਪੇੜ ਜਿਹੜੇ ਮੈਂ ਦਿੱਤੇ ਸੀਗੇ। ਉਹਨਾਂ ਨੂੰ ਬਸ ਮੋਟੀਵੇਟ ਕਰ ਦਿੰਦੀ ਕਿ ਤੁਸੀਂ ਮਤਲਬ ਟਰਾਈ ਕਰੋ, ਮਤਲਬ ਆਪਣਾ ਬੈਸਟ ਟਰਾਈ ਕਰੋ।
ਮੈਂ ਹੁਣ ਕੁਝ ਦਿਨ ਪਹਿਲਾਂ ਦੇਖਿਆ, ਮੈਂ ਤੁਹਾਡੀ ਇੱਕ ਵੀਡੀਓ ਦੇਖ ਰਿਹਾ ਸੀ Facebook ਦੇ ਉੱਤੇ ਕਿ ਏਕਮ ਦੇ ਨਾਮ ਤੇ ਮੈਰਾਥਨ ਵੀ ਸ਼ੁਰੂ ਹੋ ਗਈ ਹੈ।
ਹਾਂਜੀ।
ਤੇ ਮੈਰਾਥਨ ਤੋਂ ਬਾਅਦ ਤੁਸੀਂ ਪਲਾਂਟੇਸ਼ਨ ਵੰਡਦੇ ਹੋ। ਇਹ ਆਈਡੀਆਜ਼ ਕਿੱਦਾਂ ਆਉਂਦੇ ਨੇ ਸਾਰੇ ਏਕਮ ਨੂੰ?
ਇਹ ਵੈਸੇ ਮੇਰੇ ਮਤਲਬ ਆਉਂਦਾ ਰਹਿੰਦਾ ਕਿ ਜਿਵੇਂ ਅਸੀਂ 2023 ਚ ਵੀ ਕਰਾਈ ਸੀ ਮੈਰਾਥਨ ਤੇ ਉਸ ਤੋਂ ਬਾਅਦ ਹੁਣ 2024 ਚ ਕਰਾਈ ਆ। ਤੇ ਮਤਲਬ ਆਉਂਦਾ ਰਹਿੰਦਾ ਕਿ enviornment day ਹੈਗਾ ਤੇ ਮੈਂ enviornment ਲਈ ਕੰਮ ਕਰਦੀ ਹਾਂ, ਕੁਛ ਮਤਲਬ ਨਵੀਂ ਚੀਜ਼ ਕਿਉਂ ਨਾ ਕਰੀਏ, ਮੈਰਾਥਨ ਕਿਉਂ ਨਾ ਕਰਾਏ ਬੱਚਿਆਂ ਲਈ ਸਪੈਸ਼ਲੀ।
ਕੀ ਲੱਗਦਾ ਕਿ ਜਦੋਂ ਤੋਂ ਤੁਸੀਂ ਮੋਟੀਵੇਟ ਕਰਨਾ ਸ਼ੁਰੂ ਕੀਤਾ ਬੱਚਿਆਂ ਨੂੰ, ਕੀ ਲੱਗਦਾ ਕਿ ਬੱਚੇ ਵੀ ਪਲਾਂਟੇਸ਼ਨ ਉਹਨਾਂ ਨੇ ਕੀਤੀ ਆ?
ਹਾਂਜੀ। ਫੋਟੋਆਂ ਭੇਜਦੇ ਮੈਨੂੰ।
ਔਰ ਨਾਲ ਓਕੇ, ਇਦਾਂ ਦਾ ਇਹ ਕਨਸੈਪਟ ਕੀ ਕਰਦੇ ਹੋ ਤੁਸੀਂ ਉਹਨਾਂ, ਜਦੋਂ ਬੱਚੇ ਬੂਟੇ ਲਗਾਉਂਦੇ ਆ, ਉਹ ਕਿਤੇ ਵੀ ਲਗਾਉਂਦੇ ਆ ਜਾਂ ਤੁਹਾਡੇ ਨੇੜੇ ਨੇੜੇ ਏਰੀਆ ਦੇ ਵਿੱਚ ਲਗਾਉਂਦੇ ਆ ਜਾਂ ਕਿੱਥੇ?
ਉਹ ਜ਼ਿਆਦਾਤਰ ਆਪਣੇ ਘਰ 'ਚ ਲਗਾਉਂਦੇ ਆ, ਆਪਣੇ ਘਰਾਂ ਦੇ ਬਾਹਰ ਲਗਾਉਂਦੇ ਆ, ਮਤਲਬ ਉੱਥੇ ਲਗਾਉਂਦੇ ਜਿੱਥੇ ਉਹ ਟੇਕ ਕੇਅਰ ਕਰ ਸਕਣ। ਤੇ ਮੈਂ ਵੀ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਕਿਤੇ ਮਤਲਬ ਐਵੇਂ ਜਗ੍ਹਾ ਲਗਾਓ ਜਿੱਥੇ ਤੁਸੀਂ ਟੇਕ ਕੇਅਰ ਕਰ ਸਕੋ ਜਾਂ ਕੋਈ ਦੂਜਾ ਜਿਹਦੇ ਵੀ ਤੁਸੀਂ ਲਗਾ ਰਹੇ ਹੋ ਜਿਹਦੇ ਕੋਲ, ਉਹ ਟੇਕ ਕੇਅਰ ਕਰ ਸਕੇ।
ਮੈਂ ਇੱਕ ਹੋਰ ਤੁਹਾਡੀ ਵੀਡੀਓ ਦੇਖ ਰਿਹਾ ਸੀ ਕਿ ਤੁਸੀਂ ਵੀਡੀਓ ਦੇ ਵਿੱਚ ਆਪਣੇ ਮਤਲਬ ਘਰ ਦੇ ਜਿਹੜੇ ਉੱਪਰ ਛੱਤ ਹੈ, ਉਹਦੇ ਉੱਤੇ ਵੀ ਤੁਸੀਂ ਉਹ ਛੋਟੇ ਛੋਟੇ ਕੱਪ ਦੇ ਵਿੱਚ ਜਿਹੜੇ ਬੂਟੇ ਲਗਾਉਣੇ ਸ਼ੁਰੂ ਕੀਤੇ ਨੇ। ਉਹ ਕਨਸੈਪਟ ਕੀ ਹੈ ਤੁਹਾਡਾ? ਉਹਦਾ ਕੀ ਕਰਦੇ ਹੋ ਤੁਸੀਂ ਉਹਨਾਂ ਦਾ ਫਿਰ?
ਉਹ ਜਿਵੇਂ ਕਿ ਕੋਈ ਵੀ ਮੈਂ ਫਰੂਟ ਖਾਂਦੀ ਆ ਤੇ ਜੋ ਮਤਲਬ ਸਪਰਾਊਟ ਹੋ ਸਕਦਾ ਫਰੂਟ, ਉਹਦੇ ਵਿੱਚੋਂ ਨਿਕਲ ਸਕਦਾ ਇੱਕ ਸੈਪਲਿੰਗ, ਤਾਂ ਮੈਂ ਉਹ ਮਤਲਬ ਇੱਕ ਕੱਪ ਵਿੱਚ ਜਾਂ ਜੋ ਹੁੰਦੇ ਆ ਉਹਦੇ ਵਿੱਚ ਮੈਂ ਡਾਲ ਕੇ ਉਹਨੂੰ ਮਤਲਬ ਗਰੋ ਕਰਨ ਦੀ ਕੋਸ਼ਿਸ਼ ਕਰਦੀ ਆ। ਤੇ ਜਿਵੇਂ ਹੁਣ ਆਈ ਆ enviornment ਪਾਰਕ, ਤੇ ਇੱਥੇ ਕਿਆ ਹੈਗਾ, ਜਿਵੇਂ ਕਿ ਕੋਈ ਬੂਟੇ ਹੁੰਦੇ ਆ, ਜਿਵੇਂ ਪਿੱਪਲ, ਨਿੰਮ, ਛੋਟੇ ਛੋਟੇ ਕਈ ਵਾਰ ਲੱਗ ਜਾਂਦੇ ਜਾਮਣ ਦੇ ਗਿਰਨ ਨਾਲ। ਤੇ ਮੈਂ ਕੀ ਕਰਦੀ ਆ ਕਿ ਉਹਨਾਂ ਨੂੰ ਮੈਂ ਲੈ ਕੇ ਜਾਂਦੀ ਆ ਆਪਣੇ ਘਰੇ, ਉਹਨਾਂ ਨੂੰ ਜੜ੍ਹਾਂ ਤੋਂ ਕੱਢ ਕੇ ਤੇ ਮੈਂ ਉਹਦੇ ਵਿੱਚ ਲਗਾ ਦਿੰਦੀ ਆ ਕਿ ਐਟਲੀਸਟ ਅਗਰ ਇੱਥੇ ਲੱਗੇਂਗੇ ਉਹ ਵੱਡੇ ਨਹੀਂ ਹੋ ਪਾਏਂਗੇ ਜ਼ਿਆਦਾ, ਕਿਉਂਕਿ ਇੱਥੇ ਮਤਲਬ ਸ਼ਾਇਦ ਰਸਤੇ ਵਿੱਚ ਆ ਜਾਣ ਤਾਂ ਸ਼ਾਇਦ ਉਹ ਮਤਲਬ ਕੱਟ ਕਰ ਦੇਣ। ਤਾਂ ਮੈਂ ਆਪਣੀ ਪੂਰੀ ਕੋਸ਼ਿਸ਼ ਕਰਦੀ ਕਿ ਉਹਨੂੰ ਮੈਂ ਇੱਕ ਪਲਾਂਟ ਬਣਾ ਕੇ ਕਿਤੇ ਵਧੀਆ ਜਗ੍ਹਾ ਤੇ ਮੈਂ ਉਸਨੂੰ ਕਰਾਵਾਂ।
Very good. ਤੁਸੀਂ ਉਹ ਜਿਹੜੇ ਤੁਸੀਂ ਛੋਟੇ ਕੱਪ ਦੇ ਵਿੱਚ ਤਿਆਰ ਕੀਤੇ, ਉਹਨਾਂ ਨੂੰ ਫਿਰ ਕਿੱਦਾਂ ਡਿਸਟ੍ਰੀਬਿਊਟਿੰਗ ਕਰਦੇ ਹੋ ਉਹਨਾਂ ਦੀ, ਬੱਚਿਆਂ ਨੂੰ ਕਿਵੇਂ ਵੰਡਦੇ ਹੋ, ਜਾਂ ਕੋਈ ਪਾਰਟਿਕੂਲਰ ਦਿਨ ਰੱਖਦੇ ਹੋ ਕਿ ਸਿਰਫ ਸੰਡੇ ਨੂੰ ਹੀ ਇਹ ਕੰਮ ਕੰਮ ਕਰਦੀ ਹੈ ਕਿ ਰੂਟੀਨ ਦੇ ਵਿੱਚ ਵੀ ਕੰਮ ਕਰਦੀ ਹੈ?
ਇਹ ਰੂਟੀਨ 'ਚ ਕਰਦੀ ਹਾਂ। ਤੇ ਜਿਵੇਂ ਕਿ ਜਦੋਂ ਥੋੜੇ ਵੱਡੇ ਹੋ ਜਾਂਦੇ ਆ, ਮਤਲਬ ਅਸੀਂ ਛੋਟੇ ਛੋਟੇ ਸੈਪਲਿੰਗ ਲੈ ਕੇ ਜਾਂਦੇ ਹਾਂ, ਜਦੋਂ ਥੋੜੇ ਵੱਡੇ ਹੋ ਜਾਂਦੇ ਆ 1 ਫੁੱਟ ਜਿੰਨੇ, ਤਾਂ ਅਸੀਂ ਫਿਰ ਉਹਨਾਂ ਨੂੰ ਡਿਸਟ੍ਰੀਬਿਊਟ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਜਿਵੇਂ ਕੋਈ ਮਤਲਬ ਸਾਨੂੰ ਤੋਂ ਮੰਗਦਾ ਹੈ, ਅਸੀਂ ਉਹਨਾਂ ਨੂੰ ਉਹ ਦੇਣ ਲੱਗ ਜਾਂਦੇ ਹਾਂ ਕਿ ਤੁਸੀਂ ਲਗਾ ਲਓ ਤੇ ਤੁਸੀਂ ਇਹ ਮਤਲਬ ਖੁਦ ਬਣਾਇਆ ਸੀ ਤੇ ਤੁਸੀਂ ਲਗਾ ਲਓ, ਤੇ ਮਤਲਬ ਅਸੀਂ ਦਿੰਦੇ ਰਹਿੰਦੇ ਹਾਂ।
ਮੈਨੂੰ ਤੁਹਾਡੇ ਫਾਦਰ ਨਾਲ ਗੱਲ ਕਰਕੇ ਇਹ ਵੀ ਪਤਾ ਲੱਗਿਆ ਕਿ ਉਹ ਕਹਿੰਦੇ ਕਿ ਜਿਵੇਂ ਹੁਣ ਦੀਵਾਲੀ ਆ ਰਹੀ ਹੈ, ਅਸੀਂ ਲੋਕਾਂ ਨੂੰ ਮਠਾਈ ਵੰਡਣ ਦਾ ਨਹੀਂ, ਬੂਟੇ ਦੇਣ ਦਾ ਸੰਦੇਸ਼ ਲਗਾ ਰਹੇ ਹਾਂ ਕਿ ਤੁਸੀਂ ਇੱਕ ਦੂਜੇ ਨੂੰ ਬੂਟੇ ਦਿਓ, ਹਨਾ? ਤੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਏਕਮ ਨੇ ਸਾਨੂੰ ਆਈਡੀਆ ਦਿੱਤਾ ਕਿ ਜਦੋਂ ਅਸੀਂ ਕਿਤੇ ਜਾਈਏ ਰਸਤੇ ਦੇ ਵਿੱਚ, ਤਾਂ ਜਿਵੇਂ ਨਿਮੋਲੀਆਂ ਜਾਂ ਜੇਕਰ ਅਸੀਂ ਜਾਮਣ ਦੀ ਜਿਹੜੀ ਹੈਗੀਆਂ ਕੋਈ ਵੀ ਗਿਟਕਾਂ ਨੇ, ਕੁਝ ਵੀ ਨੇ, ਤਾਂ ਅਸੀਂ ਉਹ ਖਾਲੀ ਥਾਵਾਂ ਤੇ ਗੇਰ ਦਿੰਦੇ ਹਾਂ। ਤਾਂ ਕੀ ਉਹਦੇ ਨਾਲ ਲੱਗਦਾ ਕਿ ਇਸ ਤਰ੍ਹਾਂ ਉਹਨਾਂ ਦੀ ਅੱਗੇ ਸੰਭਾਲ ਵੀ ਹੋ ਜਾਂਦੀ ਹੈ ਜਾਂ ਗੇਰਨ ਨਾਲ ਇਦਾਂ ਹੀ ਬੂਟੇ ਉਹ ਹੋ ਜਾਂਦੇ ਨੇ?
ਅਸੀਂ ਨਾ ਐਵੇਂ ਕਰਦੇ ਹਾਂ, ਇੱਕ ਤਾਂ ਸੀਡ ਬਾਲਸ ਬਣਾਉਂਦੇ ਹਾਂ, ਉਹਦੇ ਚ ਜੋ ਵੀ ਸੀਡ ਹੁੰਦਾ ਅਸੀਂ ਉਹ ਡਾਲ ਕੇ, ਉਹ ਜਿਵੇਂ ਖਾਦ ਵਗੈਰਾ ਸਾਰਾ ਕੁਝ ਡਾਲ ਦਿੰਦੇ ਹਾਂ ਤੇ ਉਹ ਮਤਲਬ ਆਲਮੋਸਟ ਗਿੱਲੀਆਂ ਹੁੰਦੀਆਂ। ਤੇ ਅਗਰ ਕੁਝ ਵੀ ਅਸੀਂ ਗੇਰਦੇ ਤਾਂ ਉਹਨਾਂ ਨੂੰ ਖਾਦ ਵੀ ਮਿਲੀ ਜਾਂਦੀ ਆ, ਪਾਣੀ ਵੀ ਮਿਲੀ ਜਾਂਦਾ ਹੈ ਤੇ ਬਾਰਿਸ਼ ਵੀ ਬਹੁਤ ਹੁੰਦੀ ਆ ਅੱਜਕੱਲ, ਤੇ ਉਸ ਕਰਕੇ ਪਾਣੀ ਮਤਲਬ ਉਹ ਗਰੋਥ ਕਰ ਜਾਂਦੀ ਆ।
ਕੀ ਲੱਗਦਾ ਕਿ ਆਮ ਤੌਰ ਤੇ ਲੋਕਾਂ ਨੂੰ ਪੂਰਾ ਸਾਲ ਬੂਟੇ ਲਾਣੇ ਚਾਹੀਦੇ ਨੇ ਜਾਂ ਸਿਰਫ ਬਰਸਾਤਾਂ 'ਚ ਲਾਣੇ ਚਾਹੀਦੇ ਨੇ? ਕਿਉਂਕਿ ਇੱਕ ਸੋਚ ਬਣੀ ਹੋਈ ਹੈ ਕਿ ਲੋਕੀ ਸਿਰਫ ਜਦੋਂ ਇੱਕ ਡੇ ਹੁੰਦਾ ਕਿ ਪਲਾਂਟੇਸ਼ਨ ਡੇ, ਲੋਕਾਂ ਨੂੰ ਇੱਕਦਮ ਜਾਗਰੂਕਤਾ ਆਉਂਦੀ ਹੈ ਵੀ ਅਸੀਂ ਪੇੜ ਲਗਾਣੇ ਆ, ਜਦ ਕਿ ਪੂਰਾ ਉਹ 10 ਮਹੀਨੇ ਜਾਂ 8 ਮਹੀਨੇ ਬੂਟੇ ਨਹੀਂ ਲਾਉਂਦੇ। ਕੀ ਲੱਗਦਾ ਕਿ ਸਿਰਫ ਇਹਨਾਂ ਦਿਨਾਂ ਦੇ ਵਿੱਚ ਬੂਟੇ ਲਾਣੇ ਚਾਹੀਦੇ ਤੇ ਸਾਨੂੰ ਹਰ ਰੋਜ਼ ਬੂਟੇ ਲਾਣੇ ਚਾਹੀਦੇ ਨੇ?
ਵੈਸੇ ਬੈਸਟ ਤਾਂ ਇਹ ਹੈਗਾ, ਮਤਲਬ ਆਲਮੋਸਟ ਤੁਸੀਂ ਲਗਾ ਲਓ ਮਾਰਚ ਅਪ੍ਰੈਲ ਤੋਂ ਲੈ ਕੇ ਇਹ ਅਗਸਤ ਸਤੰਬਰ ਤੱਕ ਬੈਸਟ ਹੈਗੇ। ਲੇਕਿਨ ਅਗਰ ਤੁਹਾਡਾ ਮਨ ਹੈਗਾ ਤਾਂ ਤੁਸੀਂ ਮਤਲਬ ਲਗਾ ਸਕਦੇ ਹੋ, ਲੇਕਿਨ ਬੈਸਟ ਇਹ ਕੁਝ ਮਹੀਨੇ ਹੈਗੇ, ਮਤਲਬ ਉਹਨਾਂ ਦੇ ਲਗਾਉਣ ਤੇ ਮਤਲਬ ਖਰਾਬ ਨਹੀਂ ਹੋਏਗੇ, ਮਤਲਬ ਅਗਰ ਸੱਚੀ ਦੱਸਾਂ, ਲੇਕਿਨ ਫਿਰ ਵੀ ਗਰੋਥ ਕਰ ਜਾਣਗੇ, ਲੇਕਿਨ ਤੁਹਾਨੂੰ ਥੋੜਾ ਸਲੋ ਦਿਖੇਗਾ।
ਮਤਲਬ ਤੁਹਾਡਾ ਕਹਿਣਾ ਹੈ ਕਿ ਬੰਦਿਆਂ ਨੂੰ ਆਪਾਂ ਆਮ ਲੋਕਾਂ ਨੂੰ ਹਰ ਰੋਜ਼ ਬੂਟੇ ਲਾਣੇ ਚਾਹੀਦੇ ਨੇ, ਭਾਵੇਂ ਉਹ ਫਲਾਵਰ ਹੈ, ਭਾਵੇਂ ਉਹ ਰੁੱਖ ਨੇ, ਆਪਾਂ ਨੂੰ ਲਾਣੇ ਚਾਹੀਦੇ ਨੇ, ਕਿਉਂਕਿ oxygen ਜਿਹੜੀ ਹੈ ਬੂਟੇ ਚੰਗੀ ਦਿੰਦੇ ਨੇ। ਇਹਦੇ ਬਾਰੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਤੁਹਾਡੇ ਫਾਦਰ ਦੱਸ ਰਹੇ ਸੀ ਕਿ ਅਸੀਂ ਇਹ ਵੀ ਕਨਸੈਪਟ ਇੱਕ ਜਲਦੀ ਸ਼ੁਰੂ ਕਰਨ ਲੱਗੇ ਹਾਂ ਕਿ ਇਹਨਾਂ ਬੂਟਿਆਂ ਬਾਰੇ ਅਸੀਂ ਬਰੀਕੀ 'ਚ ਲੋਕਾਂ ਨੂੰ ਦੱਸ ਸਕੀਏ ਕਿ ਕਿਹੜਾ ਬੂਟਾ ਲਗਾਉਣਾ ਤੇ ਕਿਹੜੇ ਬੂਟੇ ਤੋਂ ਕੀ ਬੈਨੀਫਿਟਸ ਨੇ। ਮੈਡੀਸਨਲ ਬੂਟੇ ਵੀ ਤੁਸੀਂ ਲਗਾਉਂਦੇ ਹੋ?
ਹਾਂਜੀ।
ਓਕੇ, ਤੇ ਉਹਦੇ ਬਾਰੇ ਜਾਣਕਾਰੀ ਹੈ ਜਿਹੜੀ, ਉਹ ਵੀ ਤੁਹਾਨੂੰ ਕਿੱਥੋਂ ਮਿਲਦੀ ਹੈ ਜਾਂ ਤੁਸੀਂ ਆਪ ਉਹਨੂੰ ਕਿੱਦਾਂ ਨੌਲੇਜ ਲੈਂਦੇ ਹੋ ਉਹਦੀ?
ਮੈਂ ਕਦੇ ਕਦੇ ਜਿਵੇਂ ਕਈ ਵਾਰੀ ਮੇਰੇ ਬੁੱਕ ਚ ਆਉਂਦੇ, ਮੈਂ ਉਹ ਪੜ੍ਹਦੀ ਅੱਛੀ ਤਰ੍ਹਾਂ ਬੈਠ ਕੇ, ਜਾਂ ਮੈਂ ਖੁਦ ਹੀ ਮਤਲਬ ਆਰਟੀਕਲਸ ਲੱਭਦੀ ਰਹਿੰਦੀ ਕਿ ਵਧੀਆ ਆਰਟੀਕਲ ਮਿਲੇ, ਮਤਲਬ ਇਹਨਾਂ ਦੀ ਇਨਫੋਰਮੇਸ਼ਨ ਲਈ, ਮਤਲਬ ਪੌਦਿਆਂ ਦੀ। ਤਾਂ ਬਸ ਕਈ ਵਾਰੀ ਅਗਰ ਕੁਝ Facebook ਤੋਂ ਆਪਾਂ ਨੂੰ ਮਿਲਦਾ ਹੈ, ਕੁਝ ਹੋਰ ਪਲੇਟਫਾਰਮ ਤੇ, ਤਾਂ ਉਹ ਮੈਨੂੰ ਦਿੰਦੇ ਆ। ਮਤਲਬ ਕਰਦੀ ਰਹਿੰਦੀ ਹਾਂ ਮੈਂ ਟਰਾਈ ਕਿ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਮਤਲਬ ਪਤਾ ਚੱਲੇ ਪਲਾਂਟਸ ਬਾਰੇ।
ਅਕਸਰ ਡਿਸਟ੍ਰਿਕਟ ਅਵਾਰਡ ਮਿਲਣਾ, ਉਸ ਤੋਂ ਬਾਅਦ ਸਟੇਟ ਅਵਾਰਡ ਮਿਲਣਾ ਤੇ ਉਸ ਤੋਂ ਬਾਅਦ ਗਵਰਨਰ ਅਵਾਰਡ ਮਿਲਣਾ, ਕਿੱਦਾਂ ਦਾ ਮਹਿਸੂਸ ਹੁੰਦਾ?
ਜਦ ਮੈਨੂੰ ਡਿਸਟ੍ਰਿਕਟ ਅਵਾਰਡ ਮਿਲਿਆ ਸੀਗਾ ਤਾਂ ਮੈਨੂੰ ਬੜੇ ਹੋਇਆ ਸੀਗਾ ਕਿ ਮਤਲਬ ਮੈਨੂੰ ਕੋਈ ਅਚੀਵਮੈਂਟ ਮਿਲੀ ਆ ਮਤਲਬ ਵੱਡੀ। ਤੇ ਉਸ ਤੋਂ ਬਾਅਦ ਜਦ ਮੈਨੂੰ ਫਿਰ ਸਟੇਟ ਅਵਾਰਡ ਮਿਲਿਆ, ਮੈਨੂੰ ਹੋਇਆ ਕਿ ਮੈਨੂੰ ਹੋਰ ਵੱਡੀ ਅਚੀਵਮੈਂਟ ਮਿਲੀ ਹੈ ਕਿ ਮਤਲਬ ਪੂਰੀ ਸਟੇਟ ਦੇ ਕਿ ਮੈਂ ਇਕਲੌਤੀ ਬੱਚੇ ਨੂੰ ਕੰਮ ਕਰ ਰਹੀ ਹਾਂ। ਤੇ ਉਸ ਤੋਂ ਬਾਅਦ ਜਦ ਗਵਰਨਰ ਅਵਾਰਡ ਮਿਲਾ, ਫਿਰ ਵੀ ਮੈਨੂੰ ਹੋਇਆ ਕਿ ਮੈਂ ਮਤਲਬ ਵਧੀਆ ਮੈਨੂੰ ਅਚੀਵਮੈਂਟ ਮਿਲੀ ਹੈ ਜਿਵੇਂ। ਤੇ ਉਸ ਤੋਂ ਬਾਅਦ ਮੈਨੂੰ ਛੋਟੀ ਮੋਟੀ, ਜਿਵੇਂ ਤੁਸੀਂ ਕਹਿ ਲਓ ਜੋ ਵੈਲ ਨੋਨ ਆਰਗੇਨਾਈਜੇਸ਼ਨਸ ਹੁੰਦੀਆਂ ਜਾਂ ਜੋ ਪਰਸਨ ਹੁੰਦੇ ਵੈਲ ਨੋਨ, ਤਾਂ ਮੈਨੂੰ ਉਹ ਵੀ ਮਤਲਬ ਕਰਦੇ ਰਹਿੰਦੇ ਸਨਮਾਨ, ਤਾਂ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਆਪਣੇ ਆਪ ਦਾ ਕਿ ਮੈਂ ਇੰਨੀ ਛੋਟੀ ਹੋ ਕੇ ਮਤਲਬ ਇੰਨਾ ਕੁਝ ਕਰ ਲੈਂਦੀ ਹਾਂ।
ਵਾਕਈ ਬੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਤੁਹਾਨੂੰ ਪੇਰੈਂਟਸ ਨੂੰ ਲੱਗਦਾ ਕਿ ਸਾਡੀ ਇੰਨੀ ਛੋਟੀ ਉਮਰ ਦੇ ਵਿੱਚ ਅਗਰ ਤੁਹਾਨੂੰ ਇੰਨਾ ਸਨਮਾਨ ਮਿਲਿਆ ਤੇ ਅੱਗੇ ਬਹੁਤ ਜ਼ਿੰਦਗੀ ਪਈ ਹੈ ਤੇ ਲੋਕ ਤੁਹਾਡਾ ਸਨਮਾਨ ਕਰਦੇ ਨੇ, ਖਾਸ ਕਰਕੇ ਬੂਟਿਆਂ ਨੂੰ ਲੈ ਕੇ। ਮੈਂ ਇੱਕ ਆਖਰੀ ਦੇ ਤੌਰ ਤੇ ਤੁਹਾਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਹੋਰਨਾਂ ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਜਿਹਦੇ ਨਾਲ ਹੋਰ ਬੱਚੇ ਜਿਹੜੇ ਮੋਟੀਵੇਟ ਹੋ ਕੇ ਬੂਟੇ ਲਗਾਉਣ?
ਮੈਂ ਆਹੀ ਮਤਲਬ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਨਾ ਆਪਣਾ ਬੈਸਟ ਟਰਾਈ ਕਰੋ, ਕਿਉਂਕਿ ਅਗਰ ਤੁਸੀਂ ਇਹ ਬਚਾਓਗੇ ਨਾ enviornment, ਉਹ ਤੁਹਾਡੇ ਤਾਂ ਕੰਮ ਆਏਗਾ ਹੀ ਆਏਗਾ, ਲੇਕਿਨ ਜੋ ਤੁਹਾਡੇ ਮਤਲਬ ਤੁਹਾਡੇ ਬੱਚੇ ਹੋਏਂਗੇ ਜਾਂ ਤੁਹਾਡੇ ਗ੍ਰੈਂਡ ਚਿਲਡਰਨ ਹੋਏਂਗੇ, ਉਹਨਾਂ ਦੇ ਵੀ ਕੰਮ ਆਏਗਾ। ਤੇ ਉਹ ਨਾ ਜਦ ਤੱਕ ਮੈਨੂੰ ਲੱਗਦਾ, ਜਦ ਤੱਕ ਉਹਨਾਂ ਦੇ ਬੱਚੇ ਗ੍ਰੈਂਡ ਚਿਲਡਰਨ ਹੋਏਂਗੇ ਜੋ ਮੇਰੇ ਮਤਲਬ ਹਾਣ ਦੇ ਆ, ਉਸ ਟਾਈਮ ਤੱਕ ਇਹ ਮਤਲਬ ਜੋ ਹੁਣ enviornment ਉਹ ਰਹਿ ਹੀ ਨਹੀਂ ਜਾਏਗੀ। ਤੇ ਮੈਂ ਬਸ ਅਪੀਲ ਕਰਦੀ ਹਾਂ ਕਿ ਆਪਣਾ ਬੈਸਟ ਟਰਾਈ ਕਰੋ enviornment, ਵਾਟਰ, ਸੋਇਲ, ਇਹ ਸਾਰੀ ਚੀਜ਼ਾਂ ਨੂੰ ਸੇਵ ਕਰਨ ਲਈ।
ਵੈਸੇ ਏਕਮ ਦਾ ਸ਼ਡਿਊਲ ਬੜਾ ਬਿਜ਼ੀ ਹੁੰਦਾ ਹੈ ਕਿਉਂਕਿ ਸਕੂਲੋਂ ਆਉਣਾ, ਉਸ ਤੋਂ ਬਾਅਦ ਟਿਊਸ਼ਨਸ ਤੇ ਉਸ ਤੋਂ ਬਾਅਦ ਉਹਨੇ ਪਲਾਂਟੇਸ਼ਨ ਲਈ ਟਾਈਮ ਕੱਢਣਾ, ਤੇ ਪਰ ਅੱਜ ਉਹਨੇ ਵਿਸ਼ੇਸ਼ ਸਾਡੇ ਲਈ ਸਮਾਂ ਦਿੱਤਾ ਹੈ। ਸੋ ਅੱਜ ਏਕਮ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you. ਮੈਂ ਇੱਥੇ ਦੱਸਣਾ ਚਾਹਾਂਗਾ ਕਿ ਅਕਸਰ ਮੈਂ ਜਿਵੇਂ ਪਹਿਲਾਂ ਵੀ ਗੱਲ ਕਰ ਰਿਹਾ ਸੀਗਾ, ਜਿਹੜੀ ਉਮਰੇ ਬੱਚੇ ਵੀਡੀਓ ਗੇਮਸ ਖੇਡਦੇ ਨੇ, ਟੀਵੀ ਦੇ ਵਿੱਚ ਕਾਰਟੂਨਸ ਦੇਖਦੇ ਨੇ, ਉਸ ਉਮਰੇ ਇਦਾਂ ਦੀਆਂ ਪਲਾਂਘਾਂ ਪੱਟਣੀਆਂ ਬੜੀ ਸ਼ਲਾਘਾ ਵਾਲੀ ਗੱਲ ਹੁੰਦੀ ਹੈ, ਕਿਉਂਕਿ ਇਸ ਉਮਰੇ ਇਸ ਤਰ੍ਹਾਂ ਦਾ ਕੁਝ ਕਰ ਜਾਣਾ ਕਿ ਜਿਹਨੂੰ ਉਮਰਾਂ ਤੱਕ ਜਿਹੜੇ ਲੋਕ ਯਾਦ ਰੱਖਣ, ਤੇ ਇਸ ਤਰ੍ਹਾਂ ਕੁਦਰਤ ਨਾਲ ਪਿਆਰ ਕਰਨਾ, ਬੂਟੇ ਲਗਾਉਣਾ। ਤੇ ਮੈਂ ਵੀ ਇਸ ਬੱਚੀ ਦੇ ਨਾਲ ਨਾਲ ਮੈਂ ਖੁਦ ਵੀ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਕੁਦਰਤ ਦੇ ਇਸ ਸੋਮੇ ਨਾਲ ਜੁੜੋ, ਇਹਨਾਂ ਬੂਟਿਆਂ ਨਾਲ ਜੁੜੋ, ਕਿਉਂਕਿ ਜਿਹੜੀ oxygen ਹੈ ਉਹ ਜ਼ਰੂਰੀ ਨਹੀਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੈਂਟੀਲੇਟਰਾਂ ਤੇ ਜਾ ਕੇ ਹੀ ਸਾਹ ਮਿਲਣ। ਸਾਨੂੰ ਕੁਦਰਤੀ ਸਾਹਾਂ ਦੀ ਲੋੜ ਹੈ, ਸਾਨੂੰ ਇਸ ਕੁਦਰਤੀ oxygen ਦੀ ਲੋੜ ਹੈ। ਸੋ ਮੈਂ ਦੁਬਾਰਾ ਅਪੀਲ ਕਰਦਾ ਹੋਇਆ ਇਹੀ ਕਹਾਂਗਾ ਕਿ ਜਿਹੜੀ ਆਪਣੀ ਪਨੀਰੀ ਹੈ, ਬੱਚਿਆਂ ਨੂੰ ਕਿਸੇ ਵੀ ਜਨਮ ਦਿਨ ਮੌਕੇ ਖਾਸ ਕਰਕੇ ਔਰ ਜਾਂ ਘਰ ਦੇ ਵਿੱਚ ਕੋਈ ਵੀ ਓਕੇਜ਼ਨ ਹੈ, ਉਸ ਸਮੇਂ ਜਿਹੜਾ ਹੈਗਾ ਤੁਸੀਂ ਉਹਨਾਂ ਨੂੰ ਜ਼ਰੂਰ ਬੂਟੇ ਲਗਵਾਓ, ਤੇ ਵੈਸੇ ਵੀ ਰੂਟੀਨ ਦੇ ਵਿੱਚ ਉਹਨਾਂ ਤੋਂ ਕੁਛ ਨਾ ਕੁਛ ਉਹਨਾਂ ਨੂੰ ਜਾਣਕਾਰੀ ਦਿਓ ਕਿ ਕਿਹੜੇ ਬੂਟਿਆਂ ਦਾ ਤੁਹਾਨੂੰ ਕੀ ਬੈਨੀਫਿਟਸ ਨੇ, ਕਿਉਂਕਿ ਕਈ ਮੈਡੀਸਨਲ ਪਲਾਂਟ ਵੀ ਹੁੰਦੇ ਨੇ ਜਿਨ੍ਹਾਂ ਦੀ ਜਿਹੜੀ ਮੈਡੀਸਨ ਵੈਲਿਊ ਹੁੰਦੀ ਹੈ। ਸਾਨੂੰ ਜਿਵੇਂ ਕਈ ਬਜ਼ੁਰਗ ਹੁੰਦੇ ਸੀ ਜਿਨ੍ਹਾਂ ਨੂੰ ਉਹ ਬੂਟਿਆਂ ਤੋਂ ਹੀ ਜਿਹੜੀਆਂ ਦਵਾਈਆਂ ਤਿਆਰ ਕਰਦੇ ਸੀ। ਸੋ ਅੰਤ ਦੇ ਵਿੱਚ ਇਸੇ ਤਰ੍ਹਾਂ ਅਸੀਂ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਧੰਨਵਾਦ।